ਕਰਨੀ ਹੀ ਨਹੀਂ। ਉਹ ਇੱਥੇ ਅਲਵਾ ਕੰਪਨੀ ਦੇ ਵਿੱਚ ਸੀਗਾ। ਇੱਕ ਵਾਰੀ ਇੱਕ ਅਰਬੀ ਦੇ ਨਾਲ, ਡਰਾਈਵਰ ਨਾਲ ਮੇਰਾ 3-5 ਹੋ ਗਈ। ਉਹਨੇ ਆਣ ਕੇ ਕੰਪਲੇਂਟ ਕਰ ਦਿੱਤੀ ਇੱਥੇ, ਕਹਿੰਦਾ ਸਰਦਾਰ ਕੋਲ ਖੰਜਰ ਵਾ, ਇਹਦਾ ਦਿਮਾਗ ਖਰਾਬ ਵਾ, ਇਹ ਗਰਮ ਬੰਦਾ ਹੈ, ਇਹਨੇ ਖੰਜਰ ਮਾਰ ਦੇਣਾ ਕਿਸੇ ਦੇ। ਹੁਣ ਉਹ ਅਫਸਰਾਂ ਨੂੰ ਵੀ ਪਤਾ ਲੱਗ ਗਿਆ, ਫੋਰਮੈਨ ਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹਦੇ ਕੋਲ ਖੰਜਰ ਹੈਗਾ, ਤੇ ਉਹਨੇ ਨਹੀਂ ਮੈਨੂੰ ਕੁਝ ਵੀ ਕਿਹਾ। ਉਹ ਕਹਿੰਦਾ ਕੋਈ ਨਾ, ਕਿਉਂਕਿ ਕੰਮ ਵਧੀਆ ਤਰੀਕੇ ਨਾਲ ਕਰਦੇ ਸੀ, ਸਿੱਧੇ ਆਉਂਦੇ ਸਿੱਧੇ ਜਾਣਾ। ਤੇ ਉਹ ਮੇਰੀ ਪੇਸ਼ੀ ਹੋ ਗਈ ਉੱਥੇ, ਪੇਸ਼ੀ ਹੋ ਗਈ। ਉਹਨਾਂ ਨੇ ਫੋਰਮੈਨ ਨੂੰ, ਚੀਫ ਅਫਸਰ ਜਿਹੜੇ ਸਿਕਿਉਰਿਟੀ ਦੇ ਚੀਫ ਅਫਸਰ ਸੀਗੇ, ਇੱਕ ਮਿਸਰੀ ਸੀਗਾ, ਇੱਕ ਗੋਰਾ ਸੀਗਾ ਇੰਗਲੈਂਡ ਦਾ ਤੇ ਇੱਕ ਸਾਡੇ ਬਹਿਰੀਨ ਦਾ ਸੀਗਾ। ਤਿੰਨੇ ਹੀ ਅਫਸਰ ਸੀ ਗੋਰੇ, ਨਿਸ਼ੋ, ਚੜ੍ਹਦੀ ਕਲਾ, ਐਨ ਦੁਨਿਆਵੀ ਪੱਖ ਤੋਂ ਉਹਨਾਂ ਦੇ ਇੰਨੇ ਠਾਠ ਬਾਠ ਵੀ ਦੇਖ ਕੇ ਉਹਨਾਂ ਨੂੰ ਬੰਦਾ ਪ੍ਰਭਾਵਿਤ ਹੁੰਦਾ ਸੀ, ਇੰਨੀ ਉਹਨਾਂ ਦੀ ਰਹਿਣੀ ਸਹਿਣੀ ਵਧੀਆ ਸੀਗੀ ਦੁਨਿਆਵੀ ਪੱਖ ਤੋਂ। ਤੇ ਉਹ ਫੋਰਮੈਨ ਨੂੰ ਜਿਹੜੇ ਉਹਨਾਂ ਨੇ ਕਿਹਾ ਵੀ ਮਨਜੀਤ ਸਿੰਘ ਨੂੰ ਤਲਬ ਕੀਤਾ ਵੀ ਉੱਥੇ ਭੇਜੋ ਵੀ ਕੰਪਲੇਂਟ ਆਈ ਆ। ਤੇ ਉਹ ਫੋਰਮੈਨ ਮੈਨੂੰ ਕਹਿੰਦਾ, "ਸਰਦਾਰ, ਹਮ ਇੱਕ ਬਾਤ ਬੋਲੇਗਾ।" ਉਹ ਈਰਾਨੀ ਸੀਗਾ ਤੇ ਹਿੰਦੀ ਸਮਝਦਾ ਸੀ, ਬੋਲਦਾ ਵੀ ਸੀਗਾ। ਤੇ ਕਹਿੰਦਾ, "ਹਮ एक बात बोलेगा भी तुम उधर पेशी है तो तुम श्री साहब अपना खंजर इधर रखो गाड़ी में, बाद में पेशी से वापस आके फिर खंजर डाल लो। मैं ये बोल तो दिया तेरे को, पर मेरे को पता है तुम मानेगा नहीं, तुम नहीं मानेगा मेरी बात।" ਉਹ ਛੱਡਣਾ ਨਹੀਂ ਸੀ ਚਾਹੁੰਦਾ ਮੈਨੂੰ ਭਈ ਇਹਨੂੰ ਇਹ ਕੱਢ ਨਾ ਦੇਣ, ਵੀ ਬੰਦਾ ਕੰਮ ਦਾ ਆ, ਦੋ ਬੰਦਿਆਂ ਦੇ ਬਰਾਬਰ ਇਕੱਲਾ ਕੰਮ ਕਰਦਾ 8 ਘੰਟਿਆਂ 'ਚ। ਉਹ ਛੱਡਣਾ ਨਹੀਂ ਸੀ ਚਾਹੁੰਦਾ ਤੇ ਮੰਨਦਾ ਵੀ ਸੀਗਾ। ਉਹ ਮੈਨੂੰ ਕਹਿੰਦਾ, "मेरी बात तो तुम मानेगा नहीं, पर मैं फिर भी बोल रहा हूँ, तुम अपना खंजर इधर रखो, बाद में पेशी करके बाद में फिर इधर आके खंजर डालो, मुश्किल नहीं।" ਮੈਂ ਕਿਹਾ, ਨਹੀਂ, ਮੈਂ ਨਹੀਂ ਖੰਜਰ ਲਾਹੁਣਾ, ਚਾਹੇ ਮੈਨੂੰ ਰੱਖਣ ਚਾਹੇ ਨਾ ਰੱਖਣ, ਮੈਂ ਨਹੀਂ ਖੰਜਰ ਲਾਹੁਣਾ। ਚਲਿਆ ਗਿਆ ਇਦਾਂ ਹੀ ਉਹਨਾਂ ਦੇ ਕੋਲ। ਤੇ ਜਿਹੜਾ ਮਿਸਰੀ ਸੀਗਾ ਗੱਭੇ ਬੈਠਾ ਆ, ਉਹ ਜਾ ਕੇ ਸਲਾਮ ਅਲੈਕਮ ਕੀਤੀ ਉਹਨਾਂ ਨਾਲ, ਗੁੱਡ ਮਾਰਨਿੰਗ ਕਹੀ, ਤੇ ਉਹ ਮੈਂ ਖੜਾ ਹੋ ਗਿਆ ਸਾਵਧਾਨ ਉੱਥੇ, ਡਾਂਗਰੀ ਪਾਈ ਹੋਈ ਸੀਗੀ। ਤੇ ਉਹ ਜਿਹੜਾ ਮਿਸਰੀ ਸੀਗਾ ਮੈਨੂੰ ਕਹਿੰਦਾ, "एक बात पूछेगा।" ਉਹਨੇ ਅਰਬੀ ਵਿੱਚ ਕਿਹਾ, ਕਹਿੰਦਾ, "एक बात पूछेगा।" ਤੇ ਮੈਂ ਉਹਦਾ ਜਵਾਬ ਦੇਣ ਤੋਂ ਜਾਂ ਉਹਦੇ ਕਹਿਣ ਤੋਂ ਪਹਿਲਾਂ ਵੀ ਤੂੰ ਪੁੱਛ ਕੀ ਪੁੱਛਣਾ, ਮੈਂ ਜਿੱਪ ਖੋਲ੍ਹੀ ਆਪਣੇ ਸ੍ਰੀ ਸਾਹਿਬ, ਆਪਣੇ ਡਾਂਗਰੀ ਦੀ ਜਿੱਪ ਖੋਲ੍ਹੀ, ਮੂਹਰੇ ਜਿੱਪ ਲੱਗੀ ਉਹਦੀ, ਜਿੱਪ ਖੋਲ੍ਹੀ ਤੇ ਸ੍ਰੀ ਸਾਹਿਬ ਜਿਹੜੀ ਕਮਰ ਕੱਸਾ ਕੀਤਾ ਹੁੰਦਾ, ਗਲ 'ਚ ਨਹੀਂ ਪਾਈ ਹੁੰਦੀ ਗਾਤਰੇ, ਕਮਰ ਕੱਸਾ ਕਰਕੇ ਰੱਖਦਾ ਸ੍ਰੀ ਸਾਹਿਬ ਦਾ ਗਾਤਰੇ ਦਾ। ਤੇ ਉਹ ਸ੍ਰੀ ਸਾਹਿਬ ਮੈਂ ਕੱਢੀ ਘੁਮਾ ਕੇ ਏਦਾਂ ਤੇ ਆਪਣੇ ਹੱਥ ਦੇ ਵਿੱਚ ਏਦਾਂ ਸਣੇ ਗਾਤਰੇ ਏਦਾਂ ਡਾਂਗਰੀ ਤੋਂ ਬਾਹਰ ਕੱਢ ਕੇ ਉਹਨੂੰ ਦਿਖਾ ਲਈ। ਮੈਂ ਕਿਹਾ ਵੀ ਆਹ ਪੁੱਛਣਾ ਚਾਹੁੰਦਾ? ਉਹ ਖੜੇ ਹੋ ਗਏ ਤਿੰਨੇ ਜਾਣੇ, ਸ੍ਰੀ ਸਾਹਿਬ ਦੇਖ ਕੇ ਖੜੇ ਹੋ ਗਏ ਤਿੰਨੇ ਕੁਰਸੀ ਤੋਂ ਅਚੰਭੇ 'ਚ। ਤੇ ਮੁੜ ਕੇ ਕਹਿੰਦੇ, "What is this?" ਉਹਨੇ ਗੋਰਾ ਕਹਿੰਦਾ। ਮੈਂ ਕਿਹਾ, ਇਹ ਮੇਰੇ ਧਰਮ ਦੀ ਨਿਸ਼ਾਨੀ ਆ, ਇਹ ਕੱਲੀ ਨਹੀਂ ਇਹ। ਕਹਿੰਦਾ, ਕਿਉਂ ਪਾਈ ਓ ਆ? ਉਹ ਬਾਕੀ ਦੇ ਇੰਨੇ ਸਰਦਾਰ ਵਾ ਇੱਥੇ ਕੰਮ ਕਰਦੇ, ਉਹਨਾਂ ਨੇ ਨਹੀਂ ਕਿਸੇ ਨੇ ਪਾਈ ਓ, ਤੂੰ ਕਿਉਂ ਪਾਈ ਓ? ਮੈਂ ਕਿਹਾ, ਇਹ ਮੈਨੂੰ ਨਾ ਪੁੱਛ ਵੀ ਮੈਂ ਕਿਉਂ ਪਾਈ ਓ ਆ, ਇਹ ਉਹਨਾਂ ਨੂੰ ਪੁੱਛ ਵੀ ਤੁਸੀਂ ਕਿਉਂ ਨਹੀਂ ਪਾਈ, ਵੀ ਸਰਦਾਰ ਨੇ ਪਾਈ ਓ, ਤੁਸੀਂ ਕਿਉਂ ਨਹੀਂ ਪਾਈ, ਉਹਨਾਂ ਨੂੰ ਪੁੱਛ, ਉਹ ਤੈਨੂੰ ਦੱਸ ਦੇਣਗੇ, ਤੂੰ ਮੇਰੇ ਤੋਂ ਕੀ ਪੁੱਛਣਾ। ਚੁੱਪ ਕਰ ਗਿਆ। ਮੁੜ ਕੇ ਮੈਂ ਕੇਸਕੀ ਖੋਲ੍ਹੀ, ਉਹਨੂੰ ਕੇਸ ਦਿਖਾ ਲਏ, ਕੰਘਾ ਦਿਖਾ ਲਿਆ, ਕਛਹਿਰਾ ਦਿਖਾ ਲਿਆ, ਡਾਂਗਰੀ ਥੱਲੇ ਕਰਕੇ ਕਿਰਪਾਨ ਦਿਖਾ ਲਈ, ਕੜਾ ਦਿਖਾ ਲਿਆ। ਪੰਜਾਂ ਹੀ ਕਕਾਰਾਂ ਬਦਲੇ ਉਹਨਾਂ ਨੂੰ ਗੁਰੂ ਦੀ ਸਦਕਾ, ਕਿਰਪਾ ਦਾ ਸਦਕਾ, ਗੁਰੂ ਨੇ ਆਪ ਰਸਨਾ ਤੇ ਬਹਿ ਕੇ ਹਰ ਚੀਜ਼ ਉਹਨਾਂ ਨੂੰ ਜਿਹੜੀ ਆ ਉਹ ਐਕਸਪਲੇਨ ਕਰਵਾ ਕੇ ਦੱਸਿਆ, ਪੰਜਾਂ ਹੀ ਕਕਾਰਾਂ ਬਦਲੇ, ਪੰਜਾਂ ਹੀ ਕਕਾਰਾਂ ਦਾ।
ਜਿਸ ਵੇਲੇ ਮੈਂ ਕਛਹਿਰੇ ਦੀ ਪਰਿਭਾਸ਼ਾ ਦਿੱਤੀ ਉਹਨੂੰ, ਮੈਂ ਕਿਹਾ ਸਾਡਾ ਗੁਰੂ ਦਾ ਇਹ ਸਿਧਾਂਤ ਆ, ਗੁਰਮਤਿ ਦਾ ਇਹ ਸਿਧਾਂਤ ਆ ਵੀ ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਣੈ। ਮੈਂ ਕਿਹਾ ਕਛਹਿਰਾ ਮੈਂ ਇਸ ਕਰਕੇ ਪਾਇਆ ਆ, ਇਹ ਦੂਸਰਾ ਆ, ਦੁਨੀਆ ਤੋਂ ਅਲੱਗ ਚੀਜ਼ ਆ। ਤੇ ਮੈਂ ਕਿਹਾ ਇਹ ਕਛਹਿਰਾ ਪਾਉਣ ਦਾ ਮੇਰਾ ਆਹ ਮਕਸਦ ਆ ਬਈ ਸਿਰਫ ਜਿਹਦੇ ਨਾਲ ਮੇਰਾ ਆਨੰਦ ਕਾਰਜ ਹੋਇਆ ਉਹ ਹੀ ਮੇਰੇ ਨਾਲ ਸੰਬੰਧਿਤ ਆ। ਬਾਕੀ ਦੁਨੀਆ ਦੀ ਜਿਹੜੀ ਛੋਟੀ ਉਹ ਮੇਰੀ ਭੈਣ ਵਾ, ਜਿਹੜੀ ਬਰਾਬਰ ਦੀ, ਜਿਹੜੀ ਛੋਟੀ ਮੇਰੀ ਬੇਟੀ, ਜਿਹੜੀ ਵੱਡੀ ਬਰਾਬਰ ਦੀ ਉਹ ਮੇਰੀ ਭੈਣ ਵਾ, ਜਿਹੜੀ ਮੇਰੇ ਤੋਂ ਵੱਡੀ ਆ ਉਹ ਮੇਰੀ ਮਾਂ ਆ। ਮੈਂ ਤਿੰਨਾਂ ਨੂੰ ਬਰਾਬਰ ਸਮਝਦਾ ਆ, ਇਸ ਗੱਲ ਨਾਲ ਸਮਝਦਾ, ਮੈਂ ਇਹ ਸਮਝਦਾ ਆ ਵੀ ਤਿੰਨਾਂ ਦਾ ਮੇਰਾ ਦੁਨੀਆ ਦੇ ਵਿੱਚ ਇਹ ਰਿਸ਼ਤਾ ਆ। ਤੇ ਵੱਡੀਆਂ ਮੇਰੀਆਂ ਮਾਵਾਂ ਆ, ਬਰਾਬਰ ਦੀਆਂ ਮੇਰੀਆਂ ਭੈਣਾਂ ਆ, ਛੋਟੀ ਮੇਰੀ ਧੀ ਆ। ਤੇ ਉਹ ਮੈਨੂੰ ਕਹਿੰਦਾ ਐਵਰੀਵਨ, ਦੁਨੀਆ ਦੀ, ਸਾਰੀ ਦੁਨੀਆ ਦੀ। ਮੈਂ ਕਿਹਾ ਬਿਲਕੁਲ, ਕੋਈ ਜਨਾਨੀ ਨਿਰਵਸਤਰ ਹੋ ਕੇ ਵੀ ਮੇਰੇ ਸਾਹਮਣੇ ਆ ਜਾਵੇ, ਮੈਂ ਉਹਦਾ ਲਾਭ ਲੈਣ ਦੀ ਬਜਾਏ ਜਾਂ ਆਪਣੀਆਂ ਨਜ਼ਰਾਂ ਨਾਲ ਉਹਨੂੰ ਨਿਹਾਰਨ ਦੀ ਬਜਾਏ ਮੈਂ ਆਪਣੀ ਕੇਸਕੀ ਲਾਹ ਕੇ ਉਹਦੇ ਦੁਆਲੇ ਲਪੇਟ ਦੂੰ, ਆਪਣੇ ਕੱਪੜੇ ਲਾਹ ਕੇ ਉਹਦੇ ਦੁਆਲੇ ਪਾ ਦੂੰ, ਪਰ ਉਹ ਮੇਰੀ ਮਾਂ ਭੈਣ ਧੀ ਹੋਊਗੀ। ਮੇਰੀ ਉਹ ਕਦੇ ਵੀ ਮੈਂ ਉਹਨੂੰ ਲੋਭ ਲਾਲਚ ਦੀ ਨਜ਼ਰ ਨਾਲ ਨਾ ਦੇਖੂੰਗਾ। ਮੇਰੀ ਕਾਮ ਬਿਰਤੀ ਨਹੀਂ, ਉਹ ਮੋਰੇ ਅਧੀਨ, ਮੈਂ ਕਾਮ ਦੇ ਅਧੀਨ ਨਹੀਂ ਹੋਊਂਗਾ। ਇਹੋ ਜਿਹੀਆਂ ਗੱਲਾਂ ਬਾਤਾਂ ਕੀਤੀਆਂ, ਅੱਧਾ ਪੌਣਾ ਘੰਟਾ ਲਾਇਆ ਉੱਥੇ। ਉਹ ਗੋਰੇ ਅਫਸਰ ਨੇ ਉੱਠ ਕੇ ਮੇਰੀ ਕੰਧ ਦੇ ਉੱਤੇ ਹੱਥ ਰੱਖ ਕੇ ਥਾਪੀ ਦਿੱਤੀ। ਕਹਿੰਦਾ ਪਹਿਲਾਂ ਮਿਸਰੀ ਕਹਿੰਦਾ ਅਗਰ ਇਹ ਨਹੀਂ ਨਿਕਾਲੇਗਾ ਕੰਮ ਸੇ ਨਿਕਾਲ ਦੇਗਾ, ਕੰਪਨੀ ਤੇ ਨਿਕਾਲੇਗਾ। ਮੈਂ ਕਿਹਾ ਕੰਪਨੀ ਤੇ ਨਹੀਂ ਸਰ, ਤੁਸੀਂ ਮੈਨੂੰ ਬਹਿਰੀਨ ਚੋਂ ਵੀ ਕੱਢ ਦਿਓ, ਤੁਸੀਂ ਅਫਸਰ ਲੋਕ ਆ, ਅਖਤਿਆਰ ਵਾ ਤੁਹਾਡੇ ਹੱਥ ਵਿੱਚ, ਮੈਨੂੰ ਬਹਿਰੀਨ ਤੋਂ ਕੱਢ ਦਿਓ, ਸਿੱਧੇ ਏਅਰਪੋਰਟ ਲੈ ਚਲੋ, ਮੇਰਾ ਬੈਗ ਵੀ ਤੁਸੀਂ ਆਪ ਚੱਕ ਲਿਆਓ ਕੰਪਨੀ ਚੋਂ, ਮੈਨੂੰ ਸਿੱਧੇ ਏਅਰਪੋਰਟ ਲੈ ਜਾਓ, ਕੰਪਨੀ ਚੋਂ ਕੱਢਣਾ ਕੀ, ਮੈਨੂੰ ਮੁਲਕ ਚੋਂ ਕੱਢ ਦਿਓ, ਪਰ ਮੈਂ ਸ੍ਰੀ ਸਾਹਿਬ ਨਹੀਂ ਲਾਹੁਣੀ। ਉਹਨੇ ਉੱਠ ਕੇ ਗੋਰੇ ਨੇ ਥਾਪੀ ਦਿੱਤੀ ਕੰਧ ਦੇ ਉੱਤੇ, ਕਹਿੰਦਾ ਸਰਦਾਰ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਸਿੱਧਾ ਜਾ ਸਿੱਧਾ ਆ, you are a good man. ਯਾਨੀ ਕਹਿਣ ਦਾ ਮਤਲਬ ਵੀ ਜੇ ਅਸੀਂ ਗੁਰੂ ਤੇ ਵਿਸ਼ਵਾਸ ਰੱਖਦੇ ਹਾਂ, ਜੋਗਿਆ ਤੂੰ ਕਿਹਦੇ ਜੋਗਾ? ਕਹਿੰਦਾ ਮੈਂ ਗੁਰੂ ਜੋਗਾ, ਤਾਂ ਗੁਰੂ ਕਹਿੰਦਾ ਮੈਂ ਵੀ ਤੇਰੇ ਜੋਗਾ। ਤਾਂ ਗੁਰੂ ਫਿਰ ਜੋਗੇ ਜੋਗਾ ਹੋ ਕੇ ਦਿਖਾਲ ਦਿੰਦਾ, ਕੋਈ ਵੱਡੀ ਗੱਲ ਨਹੀਂ। ਬੜੀਆਂ ਬਹੁਤ ਇੱਥੇ ਗੁਰੂ ਆਪ ਹਰ ਵਕਤ ਸਦ ਗੁਰ ਮੇਰੇ ਸੰਗ ਸਦਾ ਹੈ ਨਾਲੇ। ਕਈ ਵਾਰੀ ਝੋਲਾ ਪੈਂਦਾ ਘਰੇ ਕਲੀਨਰ ਸੀਟ ਦੇ ਨਾਲ ਬੈਠਾ ਆ।